ਲੈ ਸੱਜਣੋ, ਅੱਜ ਪਾਣ ਲੱਗੇ ਫੇਰ ਆਪਾਂ ਰੇਹ। ਆਪਾਂ ਪਾਵਾਂਗੇ ਅੱਜ 1509 ਚ ਦੂਜੀ ਰੇਹ। ਇਹ ਆਪਣੀ 1509 ਪਛੇਤੀ। ਇਹ ਚ ਦੱਸਦੇ ਹਾਂ ਅਸੀਂ ਤੁਹਾਨੂੰ ਕਿਹੜੀ ਕਿਹੜੀ ਦਵਾਈ ਨਾਲ ਲਾ ਕੇ ਪਾ ਰਹੇ ਹਾਂ। ਇਹ 'ਚ ਆਪਾਂ ਇੱਕ ਕਿਹੜੀ ਪਾ ਰਹੇ ਹਾਂ? ਇੱਕ ਜਿੰਕ।
ਇੱਕ ਜਿੰਕ।
ਹਾਂ।
ਇੱਕ ਪਾ ਰਹੇ ਆਪਾਂ ਆਹ ਲੀਲੀ ਸੀ ਦਵਾਈ।
ਆਹੋ, ਫਟਵੋਰ ਵਾਲੀ।
ਫਟਵਾਰ ਵਾਲੀ।
ਇੱਕ ਪਾਊਡਰ ਕਿਹੜਾ?
ਇੱਕ ਪਾ ਰਹੇ ਆਪਾਂ ਪਾਊਡਰ।
ਝੰਡੇ ਰੋਗ ਵਾਲਾ।
ਰੋਗ ਵਾਲਾ।
ਝੰਡੇ ਰੋਗ ਵਾਲਾ।
ਹਾਂ।
ਬਾਈ, ਇਹ ਤਿੰਨ ਰਲਾ ਕੇ ਪਾ ਰਹੇ ਹਾਂ ਥੈਲਾ ਥੈਲੇ ਚ।
ਥੈਲੇ ਥੈਲੇ ਚ।
ਹਾਂ, ਦੱਸਦੇ ਹਾਂ ਤੁਹਾਨੂੰ ਕਿਹੜੀ ਜਿੰਕ ਹੈ। 33% ਜਿੰਕ ਆ ਬਾਈ ਜੀ, ਡਬਲ ਹੀਰਨ ਤੇ GSP ਕਾ ਪਾਊਡਰ ਆ। ਇੱਕ ਹੈ ਫਟਵੋਰ ਵਾਸਤੇ 04% ਫੋਂਟੈਰ। ਇਹ ਤਿੰਨ ਰਲਾ ਕੇ ਪਾ ਰਹੇ ਨਾਲ, ਡਬਲ ਹੀਰਨ ਬ੍ਰਾਂਡ ਆ, 33% ਜਿੰਕ, ਇੱਕ ਪਾਊਡਰ ਹੋ ਗਿਆ। ਇਹ ਤਿੰਨੇ ਰਲਾ ਲਾ ਕੇ ਪਾ ਰਹੇ ਨਾਲ। ਇਸ ਮਾ ਆਪਾਂ ਲਾਈ ਹੈ ਪਹਿਲੀ ਵਾਰ ਜੀਰੀ, ਇਸ ਮੈਂ ਨਹੀਂ ਹੈਗਾ ਪਾਣੀ। ਉਹ ਲਾਈਟ ਕੱਲ੍ਹ ਕੀ ਪਰਸੋਂ ਕੀ ਆਈ ਹੋਈ ਹੈ, ਕੱਲ੍ਹ 4 ਕੁ ਘੰਟੇ ਚੱਲੀ ਹੈ ਬਈ। ਬਾਕੀ ਇੱਧਰ ਇੱਧਰ ਪਾਵਾਂਗੇ ਆਪਾਂ 3, 3.5 ਕਿੱਲਿਆਂ 'ਚ, ਇਸ ਮੈਂ ਫੇਰ ਪਾਵਾਂਗੇ। ਇਹ ਆਪਣੀ ਸਾਰੀ 1509 ਹੈ, ਦੂਜੀ ਰੇਹ ਪਾ ਰਹੇ ਇਸ ਮੈਂ ਆਪਾਂ। ਮੈਂ ਝੰਡੇ ਰੋਗ ਵਾਲੀ ਪਾ ਦਈਏ ਮਖਾਂ, ਇੱਕ ਵਾਰੀ ਪਹਿਲਾਂ ਪਾ ਦੀ ਝੰਡੇ ਰੋਗ ਵਾਲੀ, ਦੂਜੀ ਫੇਰ ਪਾ ਰਿਹਾ ਮੈਂ ਝੰਡੇ ਰੋਗ। ਦੋ ਵਾਰੀ ਝੰਡੇ ਰੋਗ ਵਾਲੀ ਪੈਣ ਆ ਰਹੀ ਹੈ ਇਸ ਮੈਂ।